ਸਾਡਾ ਸਾਰਾ ਸਮਾਨ, ਕੱਪੜੇ ਕੁੱਪੜੇ ਸਭ ਰੁੜ ਗਏ, ਫਰਿੱਜ ਫਰੁੱਜ ਸਾਰੀਆਂ ਰੁੜ ਗਈਆਂ, ਸਾਡਾ ਬਹੁਤ ਨੁਕਸਾਨ ਜੇ ਹੋਇਆ।
ਤੇ ਹੁਣ ਤੁਸੀਂ ਘਰ ਕਿਵੇਂ ਜਾਂਦੇ ਹੋ ਅੰਦਰ?
ਘਰ ਕੰਧ ਟੱਪ ਕੇ ਜਾਂਦੇ ਹੋ, ਤੁਹਾਡੇ ਸਾਹਮਣੇ ਪਾਣੀ ਡੇ ਬਾਲਟੀ ਨਾਲ ਖਾਲੀ ਕਰਨ।
Dera Baba Nanak ਦੀ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਘਰ ਦੇ ਅੰਦਰ ਹਜੇ ਵੀ ਕਿੰਨਾ ਹੀ ਪਾਣੀ ਇਕੱਠਾ ਹੈ, ਜਿਹਨੂੰ ਕੱਢ ਕੱਢ ਕੇ ਆਪਣੇ ਘਰ ਦੇ ਅੰਦਰ ਜਾਣ ਦਾ ਰਸਤਾ ਬਣਾ ਰਹੇ ਨੇ ਵੀਰ ਜੀ। ਤੇ ਘਰ ਦਾ ਬਹੁਤ ਹੀ ਬੁਰਾ ਹਾਲ ਹੈ। ਪੱਖੋਕੇ ਟਾਹਲੀ ਸਾਹਿਬ ਪਿੰਡ ਹੈ ਜਿੱਥੇ ਅਸੀਂ ਇਸ ਟਾਈਮ ਹੈਗੇ ਆ। ਤੇ ਇਹ ਪਰਿਵਾਰ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਅੱਗੇ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਇਹਨਾਂ ਦੇ ਘਰ ਦੀ ਤਸਵੀਰ ਹੈ ਉਹ, ਜਿੱਧਰ ਕਿ ਜਾਣ ਦਾ ਰਸਤਾ ਹੀ ਨਹੀਂ ਹੈਗਾ ਤੇ ਕੰਧਾਂ ਟੱਪ ਟੱਪ ਕੇ ਵੀਰ ਜੀ ਹੁਣੀ ਕਹਿੰਦੇ ਕਿ ਅਸੀਂ ਆਪਣੇ ਘਰ ਦੇ ਅੰਦਰ ਐਂਟਰ ਹੋ ਰਹੇ ਹਾਂ। ਸੋ ਵੀਰ ਜੀ ਮੇਰੇ ਨਾਲ ਨੇ। ਵੀਰ ਜੀ, ਜ਼ਰੂਰ ਜਾਣਨਾ ਚਾਹਾਂਗੇ ਤੁਹਾਡੇ ਤੋਂ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਘਰ?
ਬਹੁਤ ਨੁਕਸਾਨ ਹੋਇਆ ਸਾਡਾ ਜੇ।
ਹਾਂਜੀ,
ਸਾਡਾ ਸਾਰਾ ਸਮਾਨ, ਕੱਪੜੇ ਕੁੱਪੜੇ ਸਭ ਰੁੜ ਗਏ, ਫਰਿੱਜ ਫਰੁੱਜ ਸਾਰੀਆਂ ਰੁੜ ਗਈਆਂ, ਸਾਡਾ ਬਹੁਤ ਨੁਕਸਾਨ ਜੇ ਹੋਇਆ।
ਤੇ ਹੁਣ ਤੁਸੀਂ ਘਰ ਕਿਵੇਂ ਜਾਂਦੇ ਹੋ ਅੰਦਰ?
ਘਰ ਕੰਧ ਟੱਪ ਕੇ ਜਾਂਦੇ ਹੋ, ਤੁਹਾਡੇ ਸਾਹਮਣੇ ਪਾਣੀ ਡੇ ਬਾਲਟੀ ਨਾਲ ਖਾਲੀ ਕਰਨ। ਬਹੁਤ ਪਰੇਸ਼ਾਨੀ ਜ਼ਿਆਦਾ ਸਾਨੂੰ, ਬਹੁਤ ਦਿੱਕਤ ਆਉਂਦੀ ਸਾਨੂੰ।
ਅੱਛਾ,
ਸਭ ਕੱਪੜਾ ਲੀੜਾ ਸਭ ਜੇ ਰੁੜ ਗਿਆ ਸਾਡਾ।
ਘਰ ਦੇ ਵਿੱਚ ਕੌਣ ਕੌਣ ਹੈ
ਘਰ ਦੇ ਹੈਗੇ ਪੰਜ ਛੇ ਪਰਿਵਾਰ ਸਾਡਾ, ਉਹ ਸਾਰਾ ਦੂਰ ਕਿਤੇ ਰਹਿੰਦੇ ਹੁਣ ਪਾਣੀ ਕਰਕੇ। ਆ ਜਾਂਦੇ ਘੜੀ ਕੁ ਵੇਖ ਜਾਂਦੇ, ਬਾਅਦ ਪਾਣੀ ਪੂਣੀ ਕੱਢ ਜਾਂਦੇ ਬਾਲਟੀਆਂ ਨਾਲ।
ਤੇ ਕੋਈ ਪਹੁੰਚਿਆ ਇੱਥੇ ਹੈਲਪ ਕਰਨ ਲਈ?
ਨਹੀਂ, ਅਜੇ ਨਹੀਂ ਕੋਈ ਪਹੁੰਚਿਆ ਜੇ ਇੱਥੇ ਜੇ।
ਤੇ ਤੁਸੀਂ ਗੁਹਾਰ ਲਗਾਈ ਆ?
ਹਾਂਜੀ ਹਾਂਜੀ, ਲਾਈ ਹਜ਼ਾਰ ਤੇ ਬਹੁਤ ਭਗਵੰਤ ਮਾਨ ਕਰਕੇ।
ਕਿਹਦੇ ਕਿਹਦੇ ਜ਼ਰੀਏ? ਆਪਣੇ ਨੈਟ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਤੁਸੀਂ ਹੈਲਪ ਮੰਗੀ ਹੈ ਜਾਂ ਕਿਸੇ ਨੂੰ ਕਿਹਾ ਜਾਂ ਕਿਵੇਂ ਕੀਤਾ?
ਕਿਸੇ ਨੂੰ ਕਿਹਾ ਜੇ ਆਪਾਂ।
ਸੋ ਇਸ ਪਰਿਵਾਰ ਦੀ ਵੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਜਿੱਥੇ ਸਾਰੇ ਅਸੀਂ ਪਹੁੰਚ ਕੇ ਇਕਜੁੱਟ ਹੋ ਕੇ ਪੰਜਾਬੀ ਸਾਰੇ ਅਸੀਂ ਪਹੁੰਚ ਕੇ ਆਪਣੇ ਪੰਜਾਬੀਆਂ ਦੀ ਹੈਲਪ ਕਰ ਰਹੇ ਹਾਂ। ਸੋ ਇੱਥੇ ਵੀ ਜ਼ਰੂਰ ਤੁਸੀਂ ਇੱਕ ਵਾਰ ਆਓ। ਇਹ ਵੀ ਤਸਵੀਰ ਜਿਹੜੀ ਬਹੁਤ ਜ਼ਿਆਦਾ ਹਲੂਣ ਦੇਣ ਵਾਲੀ, ਛੋਟੇ ਛੋਟੇ ਬੱਚੇ ਲੱਗੇ ਹੋਏ ਆ ਪਾਣੀ ਕੱਢਣ ਵਾਸਤੇ। ਮਤਲਬ ਪੜ੍ਹਨ ਦੀ ਉਮਰ ਹੈ, ਖੇਡਣ ਦੀ ਉਮਰ ਹੈ ਔਰ ਹੜ੍ਹ ਨੇ ਕਿੰਨਾ ਇਹਨਾਂ ਦੀ ਲਾਈਫ ਨੂੰ 5 ਤੋਂ 7 ਸਾਲ ਪਿੱਛੇ ਕਰ ਦਿੱਤਾ। ਸੋ ਇਹ ਤਸਵੀਰਾਂ ਬਹੁਤ ਜ਼ਿਆਦਾ ਹਲੂ ਦੇਣ ਵਾਲੀਆਂ ਨੇ, ਹਲੂਣ ਦੇਣ ਵਾਲੀਆਂ ਨੇ, ਸੈਡ ਤਸਵੀਰਾਂ ਨੇ ਬੇਸਿਕਲੀ, ਜਿਹੜੀਆਂ ਕਿ ਪੰਜਾਬ ਤੋਂ ਅਸੀਂ ਦੇਖ ਪਾ ਰਹੇ ਹਾਂ। ਅਸੀਂ ਆਪਣੇ ਪੰਜਾਬ ਨੂੰ ਡੁੱਬਦਾ ਨਹੀਂ ਦੇਖ ਸਕਦੇ। ਸੋ ਆਪਣੇ ਪੰਜਾਬ ਦੀ ਹੈਲਪ ਕਰਨ ਦੇ ਲਈ, ਆਪਣੇ ਪੰਜਾਬੀਆਂ ਦੀ ਮਦਦ ਕਰਨ ਦੇ ਲਈ ਆਪਣੇ ਪੰਜਾਬੀ ਮੈਦਾਨ ਦੇ ਵਿੱਚ ਉਤਰੇ ਨੇ, ਸਾਰੇ ਹੀ ਨੀਚੇ ਆਏ ਨੇ ਗਰਾਊਂਡ ਜ਼ੀਰੋ ਤੇ ਤਾਂ ਕਿ ਮਦਦ ਕਰਨ। ਹਾਂਜੀ,
ਸਾਨੂੰ ਮੈਡਮ ਖਾਣ ਪੀਣ ਦੀ ਬੜੀ ਪਰੇਸ਼ਾਨੀ ਜੇ, ਖਾਣ ਪੀਣ ਸਾਡਾ ਕਿਤੇ ਬਣ ਨਹੀਂ ਰਿਹਾ ਜੇ, ਬਹੁਤ ਪਰੇਸ਼ਾਨ ਜ਼ਿਆਦਾ ਜ਼ਿਆਦਾ ਆਪਾਂ।
ਤੁਹਾਡੇ ਕੋਲ ਖਾਣ ਪੀਣ ਲਈ ਵੀ ਕੁਛ ਨਹੀਂਗਾ?
ਨਹੀਂ, ਕੁਝ ਨਹੀਂ ਹੈਗਾ ਖਾਣ ਪੀਣ ਵਾਸਤੇ। ਬੜੇ ਛੋਟੇ ਛੋਟੇ ਨਿਆਣੇ ਜੇ, ਉਹ ਵੀ ਬੜੇ ਪਰੇਸ਼ਾਨ, ਤੁਹਾਡੇ ਸਾਹਮਣੇ ਪਾਣੀ ਡੇ ਕੱਢਣ ਛੋਟੇ ਛੋਟੇ ਜੇ। ਹਾਂਜੀ,
ਸੋ ਹੈਲਪ ਜਿਹੜੀ ਕਰੋ, ਜ਼ਰੂਰ ਕਰੋ ਸਕਦੇ ਹੋ। ਅਗਰ ਕੋਈ ਵੀ NRI families ਦੇਖ ਰਹੀਆਂ ਨੇ, ਕੋਈ ਕਲਾਕਾਰ ਦੇਖ ਰਿਹਾ, ਅਗਰ ਗਵਰਨਮੈਂਟ ਵੀ ਦੇਖ ਰਹੀ ਹੈ ਵੀਡੀਓ ਨੂੰ, ਤਾਂ ਡੈਫੀਨਿਟਲੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਜ਼ਿਆਦਾ ਤਰਸ ਆ ਰਿਹਾ ਜਦੋਂ ਅਸੀਂ ਦੇਖ ਰਹੇ ਹਾਂ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਆਪਣੇ ਘਰਾਂ ਦੇ ਅੰਦਰੋਂ ਪਾਣੀ ਕੱਢ ਰਹੇ ਨੇ। ਸੋ ਪਾਣੀ ਕਿੰਨੇ ਕਿੰਨੇ ਫੁੱਟ ਅੰਦਰ?
ਪਾਣੀ ਜੀ ਮੈਡਮ ਜੀ ਹੋ ਗਿਆ 10-10 ਫੁੱਟ ਪਾਣੀ ਹੋ ਗਿਆ ਜੇ, ਸਾਰਾ ਘਰ ਡੁੱਬ ਗਿਆ ਜੀ ਸਾਡਾ।
ਘਰ ਸਾਰੇ ਡੁੱਬ ਗਿਆ ਸੀ ਤੁਹਾਡਾ?
ਤੇ ਪਿੰਡ ਸਾਧਾਂ ਵਾਲੀ, Dera Baba Nanak.
ਅੱਛਾ, ਸਾਧਾਂ ਵਾਲੀ ਪਿੰਡ ਹੈ ਤੁਹਾਡਾ?
ਹਾਂਜੀ, ਸਾਧਾਂ ਵਾਲੀ ਪਿੰਡ ਜੀ ਸਾਡਾ।
ਅੱਛਾ ਜੀ।
ਕੋਈ ਨਹੀਂ ਜੀ ਆਇਆ ਜੇ ਮਦਦ ਵਾਸਤੇ ਇੱਥੇ।
ਸੋ ਸਾਧਾਂ ਵਾਲੀ ਪਿੰਡ ਦੇ ਵਿੱਚ ਵੀ ਜ਼ਰੂਰ ਜਿਹੜੀਆਂ ਸੰਸਥਾਵਾਂ ਨੇ ਇੱਥੇ ਪਹੁੰਚਣ ਤੇ ਇਹਨਾਂ ਘਰਾਂ ਦੀ ਵੀ ਜ਼ਰੂਰ ਸੁਣਵਾਈ ਕਰੋ, ਇਹਨਾਂ ਘਰਾਂ ਦੀ ਮਦਦ ਕਰੋ ਤਾਂ ਕਿ ਇਹ ਵੀ ਆਪਣੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਪਾਉਣ ਔਰ ਪੰਜਾਬ ਹਰਿਆ ਭਰਿਆ ਵਾਪਸ ਹੋ ਜਾਵੇ।
ਸਾਡਾ ਸਾਰਾ ਸਮਾਨ, ਕੱਪੜੇ ਕੁੱਪੜੇ ਸਭ ਰੁੜ ਗਏ, ਫਰਿੱਜ ਫਰੁੱਜ ਸਾਰੀਆਂ ਰੁੜ ਗਈਆਂ, ਸਾਡਾ ਬਹੁਤ ਨੁਕਸਾਨ ਜੇ ਹੋਇਆ।
ਤੇ ਹੁਣ ਤੁਸੀਂ ਘਰ ਕਿਵੇਂ ਜਾਂਦੇ ਹੋ ਅੰਦਰ?
ਘਰ ਕੰਧ ਟੱਪ ਕੇ ਜਾਂਦੇ ਹੋ, ਤੁਹਾਡੇ ਸਾਹਮਣੇ ਪਾਣੀ ਡੇ ਬਾਲਟੀ ਨਾਲ ਖਾਲੀ ਕਰਨ।
Dera Baba Nanak ਦੀ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਘਰ ਦੇ ਅੰਦਰ ਹਜੇ ਵੀ ਕਿੰਨਾ ਹੀ ਪਾਣੀ ਇਕੱਠਾ ਹੈ, ਜਿਹਨੂੰ ਕੱਢ ਕੱਢ ਕੇ ਆਪਣੇ ਘਰ ਦੇ ਅੰਦਰ ਜਾਣ ਦਾ ਰਸਤਾ ਬਣਾ ਰਹੇ ਨੇ ਵੀਰ ਜੀ। ਤੇ ਘਰ ਦਾ ਬਹੁਤ ਹੀ ਬੁਰਾ ਹਾਲ ਹੈ। ਪੱਖੋਕੇ ਟਾਹਲੀ ਸਾਹਿਬ ਪਿੰਡ ਹੈ ਜਿੱਥੇ ਅਸੀਂ ਇਸ ਟਾਈਮ ਹੈਗੇ ਹਾਂ ਤੇ ਇਹ ਪਰਿਵਾਰ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਅੱਗੇ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਇਹਨਾਂ ਦੇ ਘਰ ਦੀ ਤਸਵੀਰ ਹੈ ਉਹ, ਜਿੱਧਰ ਕਿ ਜਾਣ ਦਾ ਰਸਤਾ ਹੀ ਨਹੀਂ ਹੈਗਾ ਤੇ ਕੰਧਾਂ ਟੱਪ ਟੱਪ ਕੇ ਵੀਰ ਜੀ ਹੁਣੀ ਕਹਿੰਦੇ ਕਿ ਅਸੀਂ ਆਪਣੇ ਘਰ ਦੇ ਅੰਦਰ ਐਂਟਰ ਹੋ ਰਹੇ ਹਾਂ। ਸੋ ਵੀਰ ਜੀ ਮੇਰੇ ਨਾਲ ਨੇ। ਵੀਰ ਜੀ, ਜ਼ਰੂਰ ਜਾਣਨਾ ਚਾਹਾਂਗੇ ਤੁਹਾਡੇ ਤੋਂ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਘਰ?
ਬਹੁਤ ਨੁਕਸਾਨ ਹੋਇਆ ਸਾਡਾ ਜੇ।
ਹਾਂਜੀ,
ਸਾਡਾ ਸਾਰਾ ਸਮਾਨ, ਕੱਪੜੇ ਕੁੱਪੜੇ ਸਭ ਰੁੜ ਗਏ, ਫਰਿੱਜ ਫਰੁੱਜ ਸਾਰੀਆਂ ਰੁੜ ਗਈਆਂ, ਸਾਡਾ ਬਹੁਤ ਨੁਕਸਾਨ ਜੇ ਹੋਇਆ।
ਤੇ ਹੁਣ ਤੁਸੀਂ ਘਰ ਕਿਵੇਂ ਜਾਂਦੇ ਹੋ ਅੰਦਰ?
ਘਰ ਕੰਧ ਟੱਪ ਕੇ ਜਾਂਦੇ ਹੋ, ਤੁਹਾਡੇ ਸਾਹਮਣੇ ਪਾਣੀ ਡੇ ਬਾਲਟੀ ਨਾਲ ਖਾਲੀ ਕਰਨ। ਬਹੁਤ ਪਰੇਸ਼ਾਨੀ ਜ਼ਿਆਦਾ ਸਾਨੂੰ, ਬਹੁਤ ਦਿੱਕਤ ਆਉਂਦੀ ਸਾਨੂੰ।
ਅੱਛਾ,
ਸਭ ਕੱਪੜਾ ਲੀੜਾ ਸਭ ਜੇ ਰੁੜ ਗਿਆ ਸਾਡਾ।
ਘਰ ਦੇ ਵਿੱਚ ਕੌਣ ਕੌਣ ਹੈ
ਘਰ ਦੇ ਹੈਗੇ ਪੰਜ ਛੇ ਪਰਿਵਾਰ ਸਾਡਾ, ਉਹ ਸਾਰਾ ਦੂਰ ਕਿਤੇ ਰਹਿੰਦੇ ਹੁਣ ਪਾਣੀ ਕਰਕੇ। ਆ ਜਾਂਦੇ ਘੜੀ ਕੁ ਵੇਖ ਜਾਂਦੇ ਆ, ਬਾਅਦ ਪਾਣੀ ਪੂਣੀ ਕੱਢ ਜਾਂਦੇ ਬਾਲਟੀਆਂ ਨਾਲ।
ਤੇ ਕੋਈ ਪਹੁੰਚਿਆ ਇੱਥੇ ਹੈਲਪ ਕਰਨ ਲਈ?
ਨਹੀਂ, ਅਜੇ ਨਹੀਂ ਕੋਈ ਪਹੁੰਚਿਆ ਜੇ ਇੱਥੇ ਜੇ।
ਤੇ ਤੁਸੀਂ ਗੁਹਾਰ ਲਗਾਈ ਆ?
ਹਾਂਜੀ ਹਾਂਜੀ, ਲਾਈ ਹਜ਼ਾਰ ਤੇ ਬਹੁਤ ਭਗਵੰਤ ਮਾਨ ਕਰਕੇ।
ਕਿਹਦੇ ਕਿਹਦੇ ਜ਼ਰੀਏ? ਆਪਣੇ ਨੈਟ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਤੁਸੀਂ ਹੈਲਪ ਮੰਗੀ ਹੈ ਜਾਂ ਕਿਸੇ ਨੂੰ ਕਿਹਾ ਜਾਂ ਕਿਵੇਂ ਕੀਤਾ?
ਕਿਸੇ ਨੂੰ ਕਿਹਾ ਜੇ ਆਪਾਂ।
ਸੋ ਇਸ ਪਰਿਵਾਰ ਦੀ ਵੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਜਿੱਥੇ ਸਾਰੇ ਅਸੀਂ ਪਹੁੰਚ ਕੇ ਇਕਜੁੱਟ ਹੋ ਕੇ ਪੰਜਾਬੀ ਸਾਰੇ ਅਸੀਂ ਪਹੁੰਚ ਕੇ ਆਪਣੇ ਪੰਜਾਬੀਆਂ ਦੀ ਹੈਲਪ ਕਰ ਰਹੇ ਹਾਂ। ਸੋ ਇੱਥੇ ਵੀ ਜ਼ਰੂਰ ਤੁਸੀਂ ਇੱਕ ਵਾਰ ਆਓ। ਇਹ ਵੀ ਤਸਵੀਰ ਜਿਹੜੀ ਬਹੁਤ ਜ਼ਿਆਦਾ ਹਲੂਣ ਦੇਣ ਵਾਲੀ, ਛੋਟੇ ਛੋਟੇ ਬੱਚੇ ਲੱਗੇ ਹੋਏ ਆ ਪਾਣੀ ਕੱਢਣ ਵਾਸਤੇ। ਮਤਲਬ ਪੜ੍ਹਨ ਦੀ ਉਮਰ ਹੈ, ਖੇਡਣ ਦੀ ਉਮਰ ਹੈ ਔਰ ਹੜ੍ਹ ਨੇ ਕਿੰਨਾ ਇਹਨਾਂ ਦੀ ਲਾਈਫ ਨੂੰ 5 ਤੋਂ 7 ਸਾਲ ਪਿੱਛੇ ਕਰ ਦਿੱਤਾ। ਸੋ ਇਹ ਤਸਵੀਰਾਂ ਬਹੁਤ ਜ਼ਿਆਦਾ ਹਲੂ ਦੇਣ ਵਾਲੀਆਂ ਨੇ, ਹਲੂਣ ਦੇਣ ਵਾਲੀਆਂ ਨੇ, ਸੈਡ ਤਸਵੀਰਾਂ ਨੇ ਬੇਸਿਕਲੀ, ਜਿਹੜੀਆਂ ਕਿ ਪੰਜਾਬ ਤੋਂ ਅਸੀਂ ਦੇਖ ਪਾ ਰਹੇ ਹਾਂ। ਅਸੀਂ ਆਪਣੇ ਪੰਜਾਬ ਨੂੰ ਡੁੱਬਦਾ ਨਹੀਂ ਦੇਖ ਸਕਦੇ। ਸੋ ਆਪਣੇ ਪੰਜਾਬ ਦੀ ਹੈਲਪ ਕਰਨ ਦੇ ਲਈ, ਆਪਣੇ ਪੰਜਾਬੀਆਂ ਦੀ ਮਦਦ ਕਰਨ ਦੇ ਲਈ ਆਪਣੇ ਪੰਜਾਬੀ ਮੈਦਾਨ ਦੇ ਵਿੱਚ ਉਤਰੇ ਨੇ, ਸਾਰੇ ਹੀ ਨੀਚੇ ਆਏ ਨੇ ਗਰਾਊਂਡ ਜ਼ੀਰੋ ਤੇ ਤਾਂ ਕਿ ਮਦਦ ਕਰਨ। ਹਾਂਜੀ,
ਸਾਨੂੰ ਮੈਡਮ ਖਾਣ ਪੀਣ ਦੀ ਬੜੀ ਪਰੇਸ਼ਾਨੀ ਜੇ, ਖਾਣ ਪੀਣ ਸਾਡਾ ਕਿਤੇ ਬਣ ਨਹੀਂ ਰਿਹਾ ਜੇ, ਬਹੁਤ ਪਰੇਸ਼ਾਨ ਜ਼ਿਆਦਾ ਜ਼ਿਆਦਾ ਆਪਾਂ।
ਤੁਹਾਡੇ ਕੋਲ ਖਾਣ ਪੀਣ ਲਈ ਕੁਛ ਨਹੀਂ ਗਾ?
ਨਹੀਂ, ਕੁਝ ਨਹੀਂ ਹੈਗਾ ਖਾਣ ਪੀਣ ਵਾਸਤੇ। ਬੜੇ ਛੋਟੇ ਛੋਟੇ ਨਿਆਣੇ ਜੇ, ਉਹ ਵੀ ਬੜੇ ਪਰੇਸ਼ਾਨ, ਤੁਹਾਡੇ ਸਾਹਮਣੇ ਪਾਣੀ ਡੇ ਕੱਢਣ ਛੋਟੇ ਛੋਟੇ ਜੇ। ਹਾਂਜੀ,
ਸੋ ਹੈਲਪ ਜਿਹੜੀ ਕਰੋ, ਜ਼ਰੂਰ ਕਰੋ ਸਕਦੇ ਹੋ। ਅਗਰ ਕੋਈ ਵੀ NRI families ਦੇਖ ਰਹੀਆਂ ਨੇ, ਕੋਈ ਕਲਾਕਾਰ ਦੇਖ ਰਿਹਾ, ਅਗਰ ਗਵਰਨਮੈਂਟ ਵੀ ਦੇਖ ਰਹੀ ਹੈ ਵੀਡੀਓ ਨੂੰ, ਤਾਂ ਡੈਫੀਨਿਟਲੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਜ਼ਿਆਦਾ ਤਰਸ ਆ ਰਿਹਾ ਜਦੋਂ ਅਸੀਂ ਦੇਖ ਰਹੇ ਹਾਂ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਆਪਣੇ ਘਰਾਂ ਦੇ ਅੰਦਰੋਂ ਪਾਣੀ ਕੱਢ ਰਹੇ ਨੇ। ਸੋ ਪਾਣੀ ਕਿੰਨੇ ਕਿੰਨੇ ਫੁੱਟ ਅੰਦਰ?
ਪਾਣੀ ਜੀ ਮੈਡਮ ਜੀ ਹੋ ਗਿਆ 10-10 ਫੁੱਟ ਪਾਣੀ ਹੋ ਗਿਆ ਜੇ, ਸਾਰਾ ਘਰ ਡੁੱਬ ਗਿਆ ਜੀ ਸਾਡਾ।
ਘਰ ਸਾਰੇ ਡੁੱਬ ਗਿਆ ਸੀ ਤੁਹਾਡਾ?
ਤੇ ਪਿੰਡ ਸਾਧਾਂ ਵਾਲੀ, Dera Baba Nanak.
ਅੱਛਾ, ਸਾਧਾਂ ਵਾਲੀ ਪਿੰਡ ਹੈ ਤੁਹਾਡਾ?
ਹਾਂਜੀ, ਸਾਧਾਂ ਵਾਲੀ ਪਿੰਡ ਜੀ ਸਾਡਾ।
ਅੱਛਾ ਜੀ।
ਕੋਈ ਨਹੀਂ ਜੀ ਆਇਆ ਜੇ ਮਦਦ ਵਾਸਤੇ ਇੱਥੇ।
ਸੋ ਸਾਧਾਂ ਵਾਲੀ ਪਿੰਡ ਦੇ ਵਿੱਚ ਵੀ ਜ਼ਰੂਰ ਜਿਹੜੀਆਂ ਸੰਸਥਾਵਾਂ ਨੇ ਇੱਥੇ ਪਹੁੰਚਣ ਤੇ ਇਹਨਾਂ ਘਰਾਂ ਦੀ ਵੀ ਜ਼ਰੂਰ ਸੁਣਵਾਈ ਕਰੋ, ਇਹਨਾਂ ਘਰਾਂ ਦੀ ਮਦਦ ਕਰੋ ਤਾਂ ਕਿ ਇਹ ਵੀ ਆਪਣੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਪਾਉਣ ਔਰ ਪੰਜਾਬ ਹਰਿਆ ਭਰਿਆ ਵਾਪਸ ਹੋ ਜਾਵੇ।
ਸਾਡਾ ਸਾਰਾ ਸਮਾਨ, ਕੱਪੜੇ ਕੁੱਪੜੇ ਸਭ ਰੁੜ ਗਏ, ਫਰਿੱਜ ਫਰੁੱਜ ਸਾਰੀਆਂ ਰੁੜ ਗਈਆਂ, ਸਾਡਾ ਬਹੁਤ ਨੁਕਸਾਨ ਜੇ ਹੋਇਆ।
ਤੇ ਹੁਣ ਤੁਸੀਂ ਘਰ ਕਿਵੇਂ ਜਾਂਦੇ ਹੋ ਅੰਦਰ?
ਘਰ ਕੰਧ ਟੱਪ ਕੇ ਜਾਂਦੇ ਹੋ, ਤੁਹਾਡੇ ਸਾਹਮਣੇ ਪਾਣੀ ਡੇ ਬਾਲਟੀ ਨਾਲ ਖਾਲੀ ਕਰਨ।
Dera Baba Nanak ਦੀ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਘਰ ਦੇ ਅੰਦਰ ਹਜੇ ਵੀ ਕਿੰਨਾ ਹੀ ਪਾਣੀ ਇਕੱਠਾ ਹੈ, ਜਿਹਨੂੰ ਕੱਢ ਕੱਢ ਕੇ ਆਪਣੇ ਘਰ ਦੇ ਅੰਦਰ ਜਾਣ ਦਾ ਰਸਤਾ ਬਣਾ ਰਹੇ ਨੇ ਵੀਰ ਜੀ। ਤੇ ਘਰ ਦਾ ਬਹੁਤ ਹੀ ਬੁਰਾ ਹਾਲ ਹੈ। ਪੱਖੋ ਕੇ ਟਾਹਲੀ ਸਾਹਿਬ ਪਿੰਡ ਹੈ ਜਿੱਥੇ ਅਸੀਂ ਇਸ ਟਾਈਮ ਹੈਗੇ ਆ। ਤੇ ਇਹ ਪਰਿਵਾਰ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਅੱਗੇ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਇਹਨਾਂ ਦੇ ਘਰ ਦੀ ਤਸਵੀਰ ਹੈ ਉਹ, ਜਿੱਧਰ ਕਿ ਜਾਣ ਦਾ ਰਸਤਾ ਹੀ ਨਹੀਂ ਹੈਗਾ ਤੇ ਕੰਧਾਂ ਟੱਪ ਟੱਪ ਕੇ ਵੀਰ ਜੀ ਹੁਣੀ ਕਹਿੰਦੇ ਕਿ ਅਸੀਂ ਆਪਣੇ ਘਰ ਦੇ ਅੰਦਰ ਐਂਟਰ ਹੋ ਰਹੇ ਹਾਂ। ਸੋ ਵੀਰ ਜੀ ਮੇਰੇ ਨਾਲ ਨੇ। ਵੀਰ ਜੀ, ਜ਼ਰੂਰ ਜਾਣਨਾ ਚਾਹਾਂਗੇ ਤੁਹਾਡੇ ਤੋਂ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਘਰ?
ਬਹੁਤ ਨੁਕਸਾਨ ਹੋਇਆ ਸਾਡਾ ਜੇ।
ਹਾਂਜੀ,
ਸਾਡਾ ਸਾਰਾ ਸਮਾਨ, ਕੱਪੜੇ ਕੁੱਪੜੇ ਸਭ ਰੁੜ ਗਏ, ਫਰਿੱਜ ਫਰੁੱਜ ਸਾਰੀਆਂ ਰੁੜ ਗਈਆਂ, ਸਾਡਾ ਬਹੁਤ ਨੁਕਸਾਨ ਜੇ ਹੋਇਆ।
ਤੇ ਹੁਣ ਤੁਸੀਂ ਘਰ ਕਿਵੇਂ ਜਾਂਦੇ ਹੋ ਅੰਦਰ?
ਘਰ ਕੰਧ ਟੱਪ ਕੇ ਜਾਂਦੇ ਹੋ, ਤੁਹਾਡੇ ਸਾਹਮਣੇ ਪਾਣੀ ਡੇ ਬਾਲਟੀ ਨਾਲ ਖਾਲੀ ਕਰਨ। ਬਹੁਤ ਪਰੇਸ਼ਾਨੀ ਜ਼ਿਆਦਾ ਸਾਨੂੰ, ਬਹੁਤ ਦਿੱਕਤ ਆਉਂਦੀ ਸਾਨੂੰ।
ਅੱਛਾ,
ਸਭ ਕੱਪੜਾ ਲੀੜਾ ਸਭ ਜੇ ਰੁੜ ਗਿਆ ਸਾਡਾ।
ਘਰ ਦੇ ਵਿੱਚ ਕੌਣ ਕੌਣ ਹੈ
ਘਰ ਦੇ ਹੈਗੇ ਪੰਜ ਛੇ ਪਰਿਵਾਰ ਸਾਡਾ, ਉਹ ਸਾਰਾ ਦੂਰ ਕਿਤੇ ਰਹਿੰਦੇ ਹੁਣ ਪਾਣੀ ਕਰਕੇ। ਆ ਜਾਂਦੇ ਘੜੀ ਕੁ ਵੇਖ ਜਾਂਦੇ ਆ, ਬਾਅਦ ਪਾਣੀ ਪੂਣੀ ਕੱਢ ਜਾਂਦੇ ਬਾਲਟੀਆਂ ਨਾਲ।
ਤੇ ਕੋਈ ਪਹੁੰਚਿਆ ਇੱਥੇ ਹੈਲਪ ਕਰਨ ਲਈ?
ਨਹੀਂ, ਅਜੇ ਨਹੀਂ ਕੋਈ ਪਹੁੰਚਿਆ ਜੇ ਇੱਥੇ ਜੇ। ਹਾਂਜੀ ਹਾਂਜੀ, ਲਾਈ ਹਜ਼ਾਰ ਤੇ ਬਹੁਤ ਭਗਵੰਤ ਮਾਨ ਕਰਕੇ।
ਤੇ ਤੁਸੀਂ ਗੁਹਾਰ ਲਗਾਈ ਆ? ਕਿਹਦੇ ਕਿਹਦੇ ਜ਼ਰੀਏ? ਆਪਣੇ ਨੈਟ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਤੁਸੀਂ ਹੈਲਪ ਮੰਗੀ ਹੈ ਜਾਂ ਕਿਸੇ ਨੂੰ ਕਿਹਾ ਜਾਂ ਕਿਵੇਂ ਕੀਤਾ?
ਕਿਸੇ ਨੂੰ ਕਿਹਾ ਜੇ ਆਪਾਂ।
ਸੋ ਇਸ ਪਰਿਵਾਰ ਦੀ ਵੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਜਿੱਥੇ ਸਾਰੇ ਅਸੀਂ ਪਹੁੰਚ ਕੇ ਇਕਜੁੱਟ ਹੋ ਕੇ ਪੰਜਾਬੀ ਸਾਰੇ ਅਸੀਂ ਪਹੁੰਚ ਕੇ ਆਪਣੇ ਪੰਜਾਬੀਆਂ ਦੀ ਹੈਲਪ ਕਰ ਰਹੇ ਹਾਂ। ਸੋ ਇੱਥੇ ਵੀ ਜ਼ਰੂਰ ਤੁਸੀਂ ਇੱਕ ਵਾਰ ਆਓ। ਇਹ ਵੀ ਤਸਵੀਰ ਜਿਹੜੀ ਬਹੁਤ ਜ਼ਿਆਦਾ ਹਲੂਣ ਦੇਣ ਵਾਲੀ, ਛੋਟੇ ਛੋਟੇ ਬੱਚੇ ਲੱਗੇ ਹੋਏ ਆ ਪਾਣੀ ਕੱਢਣ ਵਾਸਤੇ। ਮਤਲਬ ਪੜ੍ਹਨ ਦੀ ਉਮਰ ਹੈ, ਖੇਡਣ ਦੀ ਉਮਰ ਹੈ ਔਰ ਹੜ੍ਹ ਨੇ ਕਿੰਨਾ ਇਹਨਾਂ ਦੀ ਲਾਈਫ ਨੂੰ 5 ਤੋਂ 7 ਸਾਲ ਪਿੱਛੇ ਕਰ ਦਿੱਤਾ। ਸੋ ਇਹ ਤਸਵੀਰਾਂ ਬਹੁਤ ਜ਼ਿਆਦਾ ਹਲੂ ਦੇਣ ਵਾਲੀਆਂ ਨੇ, ਹਲੂਣ ਦੇਣ ਵਾਲੀਆਂ ਨੇ, ਸੈਡ ਤਸਵੀਰਾਂ ਨੇ ਬੇਸਿਕਲੀ, ਜਿਹੜੀਆਂ ਕਿ ਪੰਜਾਬ ਤੋਂ ਅਸੀਂ ਦੇਖ ਪਾ ਰਹੇ ਹਾਂ। ਅਸੀਂ ਆਪਣੇ ਪੰਜਾਬ ਨੂੰ ਡੁੱਬਦਾ ਨਹੀਂ ਦੇਖ ਸਕਦੇ। ਸੋ ਆਪਣੇ ਪੰਜਾਬ ਦੀ ਹੈਲਪ ਕਰਨ ਦੇ ਲਈ, ਆਪਣੇ ਪੰਜਾਬੀਆਂ ਦੀ ਮਦਦ ਕਰਨ ਦੇ ਲਈ ਆਪਣੇ ਪੰਜਾਬੀ ਮੈਦਾਨ ਦੇ ਵਿੱਚ ਉਤਰੇ ਨੇ, ਸਾਰੇ ਨੀਚੇ ਆਏ ਨੇ ਗਰਾਊਂਡ ਜ਼ੀਰੋ ਤੇ ਤਾਂ ਕਿ ਮਦਦ ਕਰਨ। ਹਾਂਜੀ,
ਸਾਨੂੰ ਮੈਡਮ ਖਾਣ ਪੀਣ ਦੀ ਬੜੀ ਪਰੇਸ਼ਾਨੀ ਜੇ, ਖਾਣ ਪੀਣ ਸਾਡਾ ਕਿਤੇ ਬਣ ਨਹੀਂ ਰਿਹਾ ਜੇ, ਬਹੁਤ ਪਰੇਸ਼ਾਨ ਜ਼ਿਆਦਾ ਜ਼ਿਆਦਾ ਆਪਾਂ।
ਤੁਹਾਡੇ ਕੋਲ ਖਾਣ ਪੀਣ ਲਈ ਵੀ ਕੁਛ ਨਹੀਂਗਾ?
ਨਹੀਂ, ਕੁਝ ਨਹੀਂ ਹੈਗਾ ਖਾਣ ਪੀਣ ਵਾਸਤੇ। ਬੜੇ ਛੋਟੇ ਛੋਟੇ ਨਿਆਣੇ ਜੇ, ਉਹ ਵੀ ਬੜੇ ਪਰੇਸ਼ਾਨ, ਤੁਹਾਡੇ ਸਾਹਮਣੇ ਪਾਣੀ ਡੇ ਕੱਢਣ ਛੋਟੇ ਛੋਟੇ ਜੇ। ਹਾਂਜੀ,
ਸੋ ਹੈਲਪ ਜਿਹੜੀ ਕਰੋ, ਜ਼ਰੂਰ ਕਰੋ ਸਕਦੇ ਹੋ। ਅਗਰ ਕੋਈ ਵੀ NRI families ਦੇਖ ਰਹੀਆਂ ਨੇ, ਕੋਈ ਕਲਾਕਾਰ ਦੇਖ ਰਿਹਾ, ਅਗਰ ਗਵਰਨਮੈਂਟ ਵੀ ਦੇਖ ਰਹੀ ਹੈ ਵੀਡੀਓ ਨੂੰ, ਤਾਂ ਡੈਫੀਨਿਟਲੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਜ਼ਿਆਦਾ ਤਰਸ ਆ ਰਿਹਾ ਜਦੋਂ ਅਸੀਂ ਦੇਖ ਰਹੇ ਹਾਂ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਆਪਣੇ ਘਰਾਂ ਦੇ ਅੰਦਰੋਂ ਪਾਣੀ ਕੱਢ ਰਹੇ ਨੇ। ਸੋ ਪਾਣੀ ਕਿੰਨੇ ਕਿੰਨੇ ਫੁੱਟ ਅੰਦਰ?
ਪਾਣੀ ਜੀ ਮੈਡਮ ਜੀ ਹੋ ਗਿਆ 10-10 ਫੁੱਟ ਪਾਣੀ ਹੋ ਗਿਆ ਜੇ, ਸਾਰਾ ਘਰ ਡੁੱਬ ਗਿਆ ਜੇ ਸਾਡਾ।
ਘਰ ਸਾਰਾ ਹੀ ਡੁੱਬ ਗਿਆ ਸੀ ਤੁਹਾਡਾ?
ਤੇ ਪਿੰਡ ਸਾਧਾਂ ਵਾਲੀ, Dera Baba Nanak.
ਅੱਛਾ, ਸਾਧਾਂ ਵਾਲੀ ਪਿੰਡ ਹੈ ਤੁਹਾਡਾ?
ਹਾਂਜੀ, ਸਾਧਾਂ ਵਾਲੀ ਪਿੰਡ ਜੇ ਸਾਡਾ।
ਅੱਛਾ ਜੀ।
ਕੋਈ ਨਹੀਂ ਜੇ ਆਇਆ ਜੇ ਮਦਦ ਵਾਸਤੇ ਇੱਥੇ।
ਸੋ ਸਾਧਾਂ ਵਾਲੀ ਪਿੰਡ ਦੇ ਵਿੱਚ ਵੀ ਜ਼ਰੂਰ ਜਿਹੜੀਆਂ ਸੰਸਥਾਵਾਂ ਨੇ ਇੱਥੇ ਪਹੁੰਚਣ ਤੇ ਇਹਨਾਂ ਘਰਾਂ ਦੀ ਵੀ ਜ਼ਰੂਰ ਸੁਣਵਾਈ ਕਰੋ, ਇਹਨਾਂ ਘਰਾਂ ਦੀ ਮਦਦ ਕਰੋ ਤਾਂ ਕਿ ਇਹ ਵੀ ਆਪਣੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਪਾਉਣ ਔਰ ਪੰਜਾਬ ਹਰਿਆ ਭਰਿਆ ਵਾਪਸ ਹੋ ਜਾਵੇ।